ਸਾਥੀਏ ਹਲਕੇ ਦੇ ਵਿੱਚ ਕੰਮ ਕਰਨ ਵਾਲੇ ਸਾਰੇ ਦੋਸਤ ਅੱਪ ਅੱਜ ਉਤਰੀ ਹਲਕੇ ਦੇ ਵਿੱਚ ਨੁੱਕਰ ਮੀਟਿੰਗਾਂ ਦਾ ਦੌਰ ਜਿਹੜਾ ਸ਼ੁਰੂ ਕੀਤਾ ਇਹ ਤੋਂ ਪਹਿਲਾਂ ਆਪਾਂ ਵੱਖ-ਵੱਖ ਹਲਕਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਮੀਟਿੰਗਾਂ ਕੀਤੀ ਹੈ 14 ਤਰੀਕ ਨੂੰ ਆਪਾਂ ਕੋਲ ਸਾਹਿਬ ਦੀ ਖਵਾਈ ਦੇ ਵਿੱਚ ਬਹੁਤ ਵੱਡੀ ਮੀਟਿੰਗ ਕੀਤੀ ਸੀਗੀ ਪਰ ਅੱਜ ਕਿਉਂਕਿ ਛੋਟੀਆਂ-ਛੋਟੀਆਂ ਮੀਟਿੰਗਾਂ ਦਾ ਜਿੱਦਾਂ ਤੁਸੀਂ ਮਿਲੇ ਹੋ ਸਰ ਮਿਲਦੇ ਆ ਅਸੀਂ ਘਰ ਘਰ ਜਾਣ ਵਾਲੀ ਗੱਲ ਜਿਹੜੀ ਫਟਿਆ ਮੇਰਾ ਸਾਹਿਬ ਨੇ ਕਹੀ ਇਹ ਤੋਂ ਬਾਅਦ ਡੋਰ ਤੋਂ ਡੋਰ ਸ਼ੁਰੂ ਹੋਏਗਾ ਮੈਂ ਬਸ ਤੁਹਾਨੂੰ ਇਹ ਕਹਿਣਾ ਹੈ ਕਿ ਇੱਕ ਪਾਸੇ 75 ਸਾਲ ਵਾਲੇ ਜਿਨ੍ਹਾਂ ਨੇ 75 ਸਾਲ ਪੰਜਾਬ ਤੇ ਰਾਜ ਕੀਤਾ ਕਾਲੀਆਂ ਨੇ ਕਾਂਗਰਸ ਨੇ ਔਰ ਇੱਕ ਪਾਸੇ 2 ਸਾਲ ਵਾਲੇ ਇੱਕ ਪਾਸੇ ਅਸੀਂ 2 ਸਾਲ ਵਾਲੇ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ 2 ਸਾਲ ਦੇ ਕੰਮ ਨੇ ਇੱਕ ਪਾਸੇ 75 ਸਾਲ ਜਿਹੜਾ ਇਹਨਾਂ ਦੇ ਪੰਜਾਬ ਦਾ ਬੇੜਾ ਕਰ ਕੀਤਾ ਪੰਜਾਬ ਨੂੰ ਇਤੋਂ ਤੱਕ ਲਿਆਂਦਾ ਪੰਜਾਬ ਦਾ ਸਤਿਆਦਾਸ ਕੀਤਾ ਇਹ ਇਹਨਾਂ ਲੀਡਰਾਂ ਨੇ ਜਿਨ੍ਹਾਂ ਦੀ ਗੱਲ ਕਰ ਰਹੇ ਸੀਗੇ ਐਮਐਲਏ ਸਾਹਿਬ ਇਹਨਾਂ ਲੀਡਰਾਂ ਦੀ ਬਦੌਲਤ ਹੀ ਅੱਜ ਪੰਜਾਬ ਜਿਹੜਾ ਕਿੱਥੇ ਸੀਗਾ ਪਹਿਲੇ ਦੁਜੇ ਨੰਬਰ ਤੋਂ ਹੁੰਦਾ ਸੀ ਇੰਡੀਆ ਦੇ ਅੱਜ ਕਿੱਥੇ ਦਾ ਕਿੱਥੇ ਪਹੁੰਚ ਗਿਆ ਪੰਜਾਬ ਨੂੰ ਪੰਜਾਬ ਦਾ ਸਤਿਆਦਾਸ ਕਰਦੇ ਵਿੱਚ ਪੰਜਾਬ ਦੀ ਕਾਂਗਰਸ ਨੇ ਕਾਲੀ ਦਲ ਨੇ ਬਹੁਤ ਹੀ ਵੱਡਾ ਵਿਕਾਸ ਕੀਤਾ ਪੰਜਾਬ ਦਾ ਆਪਾਂ ਇਹਨਾਂ ਪਾਰਟੀਆਂ ਨੂੰ ਇਸ ਲੈਕਚਰ ਦੇ ਵਿੱਚ ਇਹੋ ਜਿਹਾ ਸਬਕ ਸਿਖਾਉਣ ਕਿ ਜਾਤ ਕਰ ਤੋਂ ਮੈਂ ਤੁਹਾਨੂੰ ਬੇਨਤੀ ਕਰਨਾ ਆ ਕਿ ਅਸੀਂ ਜਦੋਂ ਇਲੈਕਸ਼ਨ ਲੜਦੇ ਸੀਗੇ ਅਸੀਂ ਜਦੋਂ 22 ਦੀ ਇਲੈਕਸ਼ਨ ਚ ਆਏ ਸੀਗੇ ਤੇ 22 ਦੀ ਇਲੈਕਸ਼ਨ ਦੇ ਚ ਅਸੀਂ ਕੀ ਕਿਹਾ ਸੀਗਾ ਅਸੀਂ ਲੋਕਾਂ ਨੂੰ ਕਿਹਾ ਸੀਗਾ ਕਿ ਤੁਹਾਡੇ ਬਿੱਲ ਜਿਹੜੇ ਕਿਉਂਕਿ ਉਸ ਸਮੇਂ ਸੁਖਵੀਰ ਬਾਦਲ ਨੇ ਜਿਹੜੇ ਪ੍ਰਾਈਵੇਟ ਫਰਮਾਂ ਤੋਂ ਪ੍ਰਵਾਨ ਸੀਗੇ ਉਹਨਾਂ ਨਾਲ ਐਗਰੀਮੈਂਟ ਕੀਤਾ ਹੋਇਆ ਸੀਗਾ ਤੇ ਬਹੁਤ ਜ਼ਿਆਦੇ ਬਿੱਲ ਲੋਕਾਂ ਦੇ ਹੁੰਦੇ ਸੀਗੇ ਅਸੀਂ ਲੋਕਾਂ ਨੂੰ ਵਾਅਦਾ ਕਰਕੇ ਗਏ ਸੀਗੇ ਕਿ ਤੁਹਾਡੇ ਬਿੱਲ ਜਿਹੜੇ ਉਹ ਜਿਹੜੇ ਅਸੀਂ ਮਾਫ ਕਰਾਂਗੇ 700 ਜੂਨ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਮਾਨ ਸਾਹਿਬ ਨੇ 700 ਜੂਟ ਬਿਜਲੀ ਦਾ ਬਿੱਲ ਜਿਹੜਾ ਉਹ ਮਾਫ ਕੀਤਾ ਅੱਜ 95% ਪੰਜਾਬੀਆਂ ਦਾ ਬਿੱਲ ਜਿਹੜਾ ਜ਼ੀਰੋ ਆ ਗਿਆ ਅਸੀਂ ਦੂਜਾ ਕਿਹਾ ਸੀਗਾ ਕਿ ਆਮ ਗਰੀਬ ਲੋਕਾਂ ਦੇ ਇਲਾਜ ਵਾਸਤੇ ਜਿਹੜਾ ਜਿਹੜਾ ਮਹੱਲਾ ਕਲੀਨਿਕ ਜਿੱਦੂ ਦਿੱਲੀ ਦੇ ਵਿੱਚ ਜਿਹੜਾ ਤਜਰਬਾ ਹੋਇਆ ਸੀਗਾ 2 ਸਾਲ ਦੇ ਵਿੱਚ 865 ਬੱਲਾ ਕਲੀਨ ਕਿਦੇ ਰਿਆ ਉਹ ਮਾਨ ਸਾਹਿਬ ਨੇ ਵੜਾਇਆ ਅਸੀਂ ਤੀਜਾ ਕਿਹਾ ਸੀਗਾ ਕਿ ਅਸੀਂ ਜਿਹੜਾ এডੂਕੇਸ਼ਨ ਆਪ ਲੋਕਾਂ ਦੇ ਬੱਚਿਆਂ ਨੂੰ ਦੇਣ ਵਾਸਤੇ ਵਧੀਆ ਟਾਪ ਦੇ ਸਕੂਲ ਬਣਾਵਾਂਗੇ ਸਕੂਲ ਆਫ ਐਮਿਨੈਂਸ ਜਿਹੜੇ 120 ਸਕੂਲ ਪੰਜਾਬ ਦੇ ਮਾਨ ਸਾਹਿਬ ਨੇ ਵੜਾਏ ਆ ਅਸੀਂ ਚੌਥਾ ਕਿਹਾ ਸੀਗਾ ਕਿ ਅਸੀਂ ਬੇਰੁਜ਼ਗਾਰੀ ਨੂੰ ਠੱਲ ਪਾਉਣ ਲਈ ਨੌਜਵਾਨਾਂ ਨੂੰ ਸਰਕਾਰੀ ਨੌਕਰੀ ਸਰਕਾਰੀ ਨੌਕਰੀ ਦਵਾਂਗੇ 2 ਸਾਲ ਦੇ ਵਿੱਚ 43000 ਬੰਦੇ ਨੂੰ ਪੱਕੀ ਨੌਕਰੀ ਮਾਨ ਸਾਹਿਬ ਨੇ ਦਿੱਤੀ ਅਸੀਂ ਪੰਜਵਾਂ ਕਿਹਾ ਸੀਗਾ ਕਿ ਜਿਹੜੇ ਟੈਂਕੀਆਂ ਦੇ ਸਾਡੇ ਕੱਚੇ ਮੁਲਾਜ਼ਮ ਚੜੇ ਇਹਨਾਂ ਦਾ ਮਸਲਾ ਹੱਲ ਕਰਾਂਗੇ 15000 ਟੀਚਰ ਤੇ ਬੁਲਾਈ ਜਿਹੜੇ ਸੀਗੇ ਉਹਨਾਂ ਨੂੰ ਪੱਕਾ ਕੀਤਾ ਗਿਆ ਬਹੁਤ ਸਾਰੇ ਕੰਮ ਕੀਤੇ ਗਏ ਦੂਜੇ ਪਾਸੇ ਕਾਂਗਰਸ ਨੇ ਜੋ ਹਾਕਤ ਕੀਤੀ ਪੰਜਾਬ ਦੀ ਉਹ ਤੁਹਾਡੇ ਸਾਹਮਣੇ ਕਾਲੀ ਦਲ ਕਾਲੀ ਦਲ ਦੇ ਮਜੂਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਪੰਜਾਬ ਦਾ ਵੀ ਬੇੜਾ ਗਲ ਕਰਤਾ ਕਲੀਨ ਦਾ ਮੇਰਾ ਗੱਲ ਕਰਤਾ ਜਿਹੜੇ ਉਹਨਾਂ ਦੇ ਵੀਰ ਬਾਦ ਉਹਨਾਂ ਨੇ ਪੁੱਛੋ ਕਿ ਅਮਰ ਸਾਹਿਬ ਨੂੰ ਲੋੜ ਕੀ ਹੈ ਅਮਰ ਸਾਹਿਬ ਨੂੰ ਲੋੜ ਸੀ ਕਿ ਡਰਸੀ ਦੀ ਅਮਰ ਸਾਹਿਬ ਨੂੰ ਲੋੜ ਸੀ ਇੱਥੇ ਇੱਕ ਚੰਗਾ ਟ੍ਰੇਡ ਜਿਹੜਾ ਉਹਨੂੰ ਡਰਪ ਕਰਨਾ ਸੀਗਾ ਅਮਰ ਸਾਹਿਬ ਦੇ ਵਿੱਚ ਡਾਕਟਰ ਮਨਮੋਹ ਸਿੰਘ ਦੇ ਬੰਦੋਗੇ ਅਮਰ ਸਾਹਿਬ ਦੇ ਵਿੱਚ ਡਾਕਟਰ ਮਨਮੋਹ ਸਿੰਘ ਦੀ ਜੋ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ ਉਹਨਾਂ ਨੇ ਇੱਕ ਅੰਤਰਰਾਸ਼ਟਰੀ ਯੂਨੀਵਰਸਿਟੀ ਸਾਨੂੰ ਦਿੱਤੀ ਇਤੋਂ ਮੰਨੇ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦਿੱਤਾ ਉਦੋਂ ਸਰਦਾ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ چیف تھے ਕਿ ਦੋਵੇਂ ਤੀਜਾ ਬਠਿੰਡੇ ਲੈ ਗਏ ਸਾਦੂ ਇਹਨਾਂ ਚਿੱਤਾਂ ਦੀ ਲੋੜ ਸੀਗੀ ਪਰ ਇਹਨਾਂ ਨੂੰ ਪੁੱਛੋ ਤੇਰੇ ਟਾਇਲ ਮੰਤਰੀ ਸਾਡੇ ਕੋਲ ਇਹਨਾਂ ਨੂੰ ਪੁੱਛੋ ਕਿ ਤੁਹਾਡਾ ਪ੍ਰਧਾਨ ਦੇ ਰਾਜ ਅਕਾਲੀ ਦਲ ਦਾ ਪ੍ਰਧਾਨ ਹੈ ਜਿੱਦੋਂ ਇਹ ਇੰਡਸਟਰੀ ਦਾ ਮੰਤਰੀ ਸੀਗਾ ਕੇਂਦਰ ਦੇ ਵਿੱਚ ਇੰਡਸਟਰੀ ਦਾ ਮੰਤਰੀ ਜਸਖੀਰ ਬਾਦਲ ਇਹ ਤੁਹਾਨੂੰ ਪੁੱਛੋ ਕੋਈ ਇੰਡਸਟਰੀ ਲੈ ਕੇ ਆ ਉਹਦੇ ਪੰਜਾਬ ਦਾ ਅਵਸਰ ਵਿੱਚ ਕੋਈ ਜੂਂਡ ਲੈਂਦਾ ਹੈ ਕੋਈ ਉਹਦੀ ਵਾਈਫ ਪਤਨੀ ਜਿਹੜੀ ਲਗਾਤਾਰ ਹਾਸਿਲਤ ਫੂਟਬਸਰ ਸਿਕਦੀ ਬਣਤੀ ਰਹੀ ਹੈ ਕੋਈ ਇੱਕ ਵੀ ਝੂਠ ਪੂਰੇ ਬਾਜ਼ਾਰ ਦਾ ਮਸਦਰਤ ਲੱਗਾ ਇਹ ਦੱਸਣਾ ਜਿਹੜਾ ਕੀਤਾ ਕੀ ਹੈ ਕਾਲੀਦਾਲ ਨੇ ਜਿੰਨਾ ਨੁਕਸਾਨ ਕੀਤਾ ਪੰਜਾਬ ਦਾ ਉਹ ਕਿਸੇ પાર્ટી ਨੇ ਨੁਕਸਾਨ ਨਹੀਂ ਕੀਤਾ ਕਾਲੀਦਾਲ ਨੇ ਆਪਣੀਆਂ ਵੋਟਾਂ ਦੀ ਕੀ ਕੋਸ਼ ਤੁਹਾਨੂੰ ਦੱਸਿਆ ਕਿੰਨਾ ਕੋਈ ਨੁਕਸਾਨ ਕਰਤਾ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਇੱਕ ਮੌਕਾ ਹੈ ਇਹ ਜਿਹੜੇ ਟੈਲ ਬੰਤੀ ਤੇ ਤੁਰੇ ਫਿਰਦੇ ਜਿੰਨਾ ਲੋਕਾਂ ਦੇ ਆ ਕੰਪਨੀ ਬਾਦ ਇਟ੍ਰੇਨ ਪਾਲਸ ਦੇ ਉੱਤੇ ਜਿਹੜਾ ਕਬਜ਼ਾ ਕੀਤਾ ਉਹ ਵੀ ਸਿਦੌਣਾ ਇਹਨਾਂ ਲੋਕਾਂ ਨੇ ਜਿੰਨਾ ਕੰਦ ਪਾਇਆ ਇੱਥੇ ਔਰ ਕਹਿੰਦੇ ਜੇ ਅਸੀਂ ਵਿਕਾਸ ਬੁਸਿਆ ਕਾਦਾ ਵਿਕਾਸ ਹੈ ਜੀ ਦੱਸੋ ਸਾਨੂੰ ਵਿਕਾਸ ਕਿਹੜਾ ਦਾ ਸਾਨੂੰ ਦੱਸੋ ਕਿਹੜੀ ਇੰਡਸਟਰੀ ਲੱਗੀ ਸਾਨੂੰ ਦੱਸੋ ਕਿਹੜੀ ਜੁਦੀਅਸਟੀ ਬਣੀ ਸਾਨੂੰ ਦੱਸੋ ਕਿਹੜਾ ਹਸਪੀਟਲ ਬਣਿਆ ਪੰਜਵਾਰ ਪੰਜਾਬ ਦੇ ਮੁੱਖ ਮੰਤਰੀ ਦਾ ਪ੍ਰਕਾਸ਼ ਸਿੰਘ ਬਾਦਲ ਸਾਨੂੰ ਸਾਹਬ ਦਿਓ ਅਸੀਂ ਤਾਂ 2 ਸਾਲ ਦਾ ਤੁਹਾਨੂੰ ਸਾਹਬ ਦੇਵੇ 2 ਸਾਲ ਦੇ ਵਿੱਚ ਉਹ ਦਿਨ ਆਈ ਦੀ ਸਾਹਿਬ ਉੱਥੇ ਸੀਗੇ ਇਹ ਨਾਲੇ ਤੁਸੀਂ ਸਾਰੇ ਸੀਗੇ ਮੈਂ 2 ਸਾਲ ਦਾ ਆਪਣਾ ਹਸਾਬ-ਤਬ ਦਿੱਤਾ ਮੈਂ ਕਿਹਾ 2 ਸਾਲ ਦੇ ਚਾਹ ਕੰਮ ਕੀਤਾ ਅਜ ਨਾਲਿਆਂ ਵਾਲਿਆਂ ਨੂੰ ਕਿਹਾ ਕਿ ਜੇ ਮੈਂ ਕੰਮ ਕੀਤਾ ਵੋਟ ਪਾਇਓ ਨਹੀਂ ਕੀਤਾ ਤਾਂ ਨਾ ਪਾਓ ਇਹਨਾਂ ਕੋਲ ਇਹਨਾਂ ਕੋਲ ਹਸਾਬ ਤੇ ਲਓ 2 ਸਾਲ ਦੇ ਵਿੱਚ ਪੈਲ ਤੋਂ ਬਿਨਾ ਜੇ ਕੁਝ ਕਰ ਦੇਣ ਤੇ ਤੇਲਾ ਲਾਉਣ ਤੋਂ ਬਿਨਾ ਇਹਨਾਂ ਕੋਲ ਕੁਝ ਕੀਤਾ ਹੋਵੇ ਕੋਈ ਇੰਡਸਟਰੀ ਲਾਈ ਹੋਵੇ ਕੋਈ ਕਾਲਜ ਬਣਾਇਆ ਹੋਵੇ ਕੁਝ ਕੀਤਾ ਹੋਵੇ ਫੇਰ ਤੇ ਵੋਟ ਦੇ ਹੱਕਦਾਰ ਦੇ ਕਾਦੀ ਵੋਟ ਪਾਈਏ ਕਾਦੀ ਵੋਟ ਪਾਈਏ ਇਹਨਾਂ ਨੂੰ ਜੇ ਸਹੀ ਹੁੰਦੇ ਜਿੰਦਾ ਅਜੀਤ ਸਿੰਘ ਕਹਿ ਰਹੇ ਸੀਗੇ ਮੇਰੇ ਪਿਤਾ ਜੀ ਕਾਲੀ ਸੀਗੇ ਇੱਕ ਜਮਾਨਾ ਸੀਗਾ ਕਾਲੀ ਦਾ ਸਭ ਤੋਂ ਵਧੀਆ ਪਾਰਟੀ ਸੀ ਪੰਜਾਬ ਦੇ ਵਿੱਚ ਜਦੋਂ ਬਾਦਲ ਪਤਵਾਰ ਕੋ ਆ ਗਈ ਬਾਦਲ ਪਤਵਾਰ ਨੇ ਇਸ ਪਾਰਟੀ ਦਾ ਸੱਤਿਆਨਾਸ਼ ਕਰਕੇ ਰੱਖਤਾ ਅੱਜ ਕਿੱਥੇ ਮਲੂਕੇ ਹੋਣੀ ਧੀਨ ਸੇ ਹੋਣੀ بڑے بڑے ਬੰਦੇ ਪਾਰਟੀ ਛੱਡ ਕੇ ਚੱਲ ਗਏ ਕਿਉਂ ਛੱਡ ਗਏ ਕਿਉਂਕਿ ਇੱਕ ਪਤਵਾਰ ਇਹਨੇ ਦੇ ਬੇੜਾ ਕਰ ਦਿੱਤਾ ਵਜੀਠੀਆ ਐਂਡ ਕੰਪਨੀ ਜੱਜੇ ਜੱਜੇ ਦੇ ਸਾਲੇ ਨੇ ਪੰਜਾਬ ਦਾ ਸੱਤਿਆਨਾਸ਼ ਉਟਕੇ ਰੱਖਤਾ ਸੋ ਮੈਂ ਤੁਹਾਨੂੰ ਬੇਨਤੀ ਕਰਨਾ ਹੈ ਜੇ ਆਪਾਂ ਐਸਾ ਕਾ ਕਾਲੀਦਾਲ ਦਾ ਕਾਂਗਰਸ ਦਾ ਭਾਜਪੀ ਦਾ ਕੋਈ ਵੀ ਨੁਮਾਇੰਦਾ ਉਹ ਲੋਕ ਸਭਾ ਚ ਦੀ ਜਾਣ ਦੇਣਾ ਕਿਉਂਕਿ ਇਹਨਾਂ ਨੇ ਕੋਈ ਕੋਈ ਜਿਹੜਾ ਅੰਮ੍ਰਿਤ ਸਾਹਿਬ ਦੀ ਕੋਈ ਵਿਕਾਸ ਨਹੀਂ ਕੀਤਾ ਸਰ ਅੰਮ੍ਰਿਤ ਸਾਹਿਬ ਦੇ ਜਟੇਲਾ ਨਾਉਣੀਆਂ ਇਹ ਜੂਰੀ ਦੀ ਸੀਗੇ ਜਿਹੜੇ ਐਮਪੀ ਬਣਦੇ ਸਰ ਉਹਨਾਂ ਨੇ ਆਪਣਾ ਇੱਕ ਵਿਜੀਅਲ ਹੁੰਦਾ ਕਿ ਲੋਕ ਸਭਾ ਤੋਂ ਸੈਂਟਰ ਦੀ ਸਰਕਾਰ ਤੋਂ ਕੀ ਕੁਝ ਲੈ ਕੇ ਆਉਣ ਆਪਣੇ ਸ਼ਹਿਰ ਦੀ ਸਾਦੂ ਦੱਸਣ ਕੀ ਲੈ ਕੇ ਆਏ ਅੱਜ ਤੱਕ ਸਾਦੂ ਇੱਕ ਚੀਜ਼ ਸਾਬ ਦੇ ਦੇਣ ਤੇ ਅਸੀਂ ਆ ਲੈ ਕੇ ਆਏ ਜੀ ਆ ਕੀਤਾ ਇਹ ਤੇ ਵੋਟ ਦੇ ਹੱਕਦਾਰ ਹੈ ਤੇ ਜੇ ਪਹਿਲਾਂ ਇਹਨਾਂ ਦੇ ਲੋੜੀਆਂ ਪਹਿਲਾਂ ਕੌਂਸਲਰ ਦੇ ਲੋੜੀਆਂ ਪਹਿਲਾਂ ਪਿੰਡਾਂ ਦੇ ਸਰਪੰਚਾਂ ਦੇ ਲੋੜੀਆਂ ਤੇ ਫਿਰ ਹੱਕ ਦੀ ਆ ਜੀ ਤੇ ਤਾਂ ਪਿੰਡਾਂ ਦੇ ਸਰਪੰਚ ਬਣਦੇ ਜਾ ਕੇ ਕੌਂਸਲਰ ਦੀ ਇਲੈਕਸ਼ਨ ਲੜਨ ਜਿਹੜੇ ਇਹਨਾਂ ਨੇ ਕੰਮ ਕੀਤੇ ਆ ਹਰ ਵੱਡੇ ਕੰਮ ਅਵਸਰ ਸਿਰ ਜਿਹੜਾ ਇਹਨੂੰ ਤਰੱਕੀ ਵਾਸਤੇ ਵੱਡੇ ਵੱਡੇ ਕੰਮ ਚਾਹੀਦੇ ਵੱਡੇ ਤੇ ਚੰਗੇ ਜ਼ਮਾਨੇ ਦੇ ਚਾਹੀਦੇ ਸੋ ਮੈਂ ਤੁਹਾ ਦਾ ਬਹੁਤ ਧੰਨਵਾਦੀ ਆ ਅਜੀਤ ਸਿੰਘ ਸਾਹਿਬ ਦਾ ਜਿੱਦਾਂ ਇਹਨੇ ਕਿਹਾ ਕਿ ਨੌਰਥ ਜਿਹੜਾ ਸਾਡੇ ਲਈ ਸਾਡੀ ਕਹਿੰਦੇ ਮੈਨੂੰ ਜਿੱਦ ਪੱਕ ਦਾ ਸਵਾਲ ਹੈ ਉਤਨੀ ਹਲਕੇ ਤੋਂ ਨੰਬਰ ਇੱਕ ਤੇ ਲੈ ਕੇ ਆਉਣਾ ਹੈ ਸਾਡੀ ਜਿੱਦ ਹੈ ਭਾਵੇਂ ਜੋ ਮਰਜ਼ੀ ਹੋਵੇ ਆਈ ਜੀ ਸਾਹਿਬ ਦੇ ਪਿਆ ਆਈ ਜੀ ਸਾਹਿਬ ਨੇ ਉਦੋਂ ਵੀ ਕਿਹਾ ਸੀਗਾ ਕਿ ਅਸੀਂ ਲੈ ਕੇ ਆਉਣਾ ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਪਹਿਲਾਂ ਲਾਇਆ ਜੀ ਫਲਾਣੀਆਂ ਲਾਇਆ ਠੀਕੀਆਂ ਲਾਇਆ ਸਾਰਾ ਲੇਖਾ ਦੋਖਾ ਇੱਥੇ ਹੋ ਜਾਊਗਾ ਇੱਥੇ ਲੇਖਾ ਦੋਖਾ ਕਰ ਦਾਂਗੇ ਹਲਕੇ ਦੇ ਵਿੱਚ ਹੀ ਔਰ ਮੇਨੂੰ ਮਾਨ ਹੈ ਕਿ ਮੇਰੇ ਹਲਕੇ ਦੇ ਐਮ ਐਲ ਏ ਸਾਹਿਬ ਦਾ ਲੋਕ ਕਿੰਨਾ ਪਿਆਰ ਕਰਦੇ ਆ ਕਿੰਨਾ ਸਤਿਕਾਰ ਕਰਦੇ ਆ ਸਾਡੀ ਸਾਰੀ ਟੀਮ ਇਹਨਾਂ ਦੀ ਟੀਮ ਇਹਦੀ ਵਧੀਆ ਐ ਹਲਕੇ ਦੇ ਵਿੱਚ ਸਾਨੂੰ ਇਹਨਾਂ ਦੀ ਕੋਈ ਪਵਾ ਨਹੀਂ ਸੋ ਸਭ ਨੇ ਤਗੜੇ ਹੋ ਕੇ ਕੰਮ ਕਰਨਾ ਸਭ ਨੇ ਤਗੜੇ ਹੋ ਕੇ ਅਗਲੇ 1 ਮਹੀਨਾ ਰਹਿ ਗਿਆ 1 ਮਹੀਨਾ ਪੂਰਾ ਲਾ ਕੇ ਆਪਾਂ ਆਪਣੀ ਚੋਣ ਜਿੱਤ ਲਈਆ ਸ਼ਾਨਦਾਰ ਜਿੱਤ ਜਿਹੜੀ ਆ ਉਹ ਪ੍ਰਾਪਤ ਕਰਦੇ ਆ ਸਾਡੇ ਕੋਲ 2 ਸਾਲ ਦੇ ਕੰਮ ਨੇ ਇਹ ਬੰਦੇ ਆਪਣੇ ਕੰਮ ਕਰੋ ਅਸੀਂ ਦੱਸਾਂਗੇ ਕਿ 25 ਸਾਲ ਅਵਾਦ ਕਰਕੇ ਨਾ ਬਨਾਬ ਦਾ ਕਿੰਨਾ ਨੁਕਸਾਨ ਕੀਤਾ ਪੰਜਾਬ ਕਿੱਥੇ ਸੇ ਇੱਥੇ ਕਿੱਥੇ ਪਹੁੰਚ ਗਿਆ ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹੈ ਕਿ ਤੁਸੀਂ ਬਹੁਤ ਵਧੀਆ ਸਿੱਧੇ ਸਿੱਧੇ ਮੀਟਿੰਗ ਕੀਤੀ ਪਹਿਲੀ ਮੀਟਿੰਗ ਹੀ ਬਹੁਤ ਪ੍ਰਭਾਵਸ਼ਾਲੀ ਵਧੀਆ ਮੀਟਿੰਗ ਹੈ ਅੱਪਾ ਅੱਜ 10 ਮਿੰਟਾਂ ਦਾ ਕਰਦਿਆਂ ਇਹ 7 ਤਰੀਕ ਨੂੰ ਤੁਹਾਡੇ ਹਲਕੇ ਦੀ ਵਾਦੀ ਹੈ ਇਦਾਂ ਹੀ ਆਪਾਂ ਆਪਣੀ ਕੈਂਪੇਨ ਜਿਹੜੀ ਹੈ